ਜਗਰਾਉਂ ਨੇੜੇ ਪਿੰਡ ਪੋਨਾ ਦੇ ਵਿੱਚ ਅੱਜ ਪੰਜਾਬੀ ਦੇ ਉੱਘੇ ਗਾਇਕ ਰਾਜਵੀਰ Jawanda ਦਾ ਜਿੱਥੇ ਅੰਤਿਮ ਸੰਸਕਾਰ ਹੋਇਆ, ਉਸ ਦੀ ਅੰਤਿਮ ਯਾਤਰਾ ਦੇ ਵਿੱਚ ਲੱਖਾਂ ਲੋਕ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਪਹੁੰਚੇ। ਪੰਜਾਬ ਦੇ ਵਿੱਚੋਂ ਹੀ ਨਹੀਂ, ਪੰਜਾਬ ਤੋਂ ਬਾਹਰੋਂ ਵੀ ਪਹੁੰਚੇ ਔਰ ਦੇਸ਼ਾਂ ਵਿਦੇਸ਼ਾਂ ਤੋਂ ਵੀ ਪਹੁੰਚੇ ਔਰ ਨਾਲ ਹੀ ਪੰਜਾਬੀ ਇੰਡਸਟਰੀ ਤੋਂ ਬਿਨਾਂ ਸਮਾਜਿਕ ਹਸਤੀਆਂ ਤੇ ਰਾਜਨੀਤਿਕ ਹਸਤੀਆਂ ਵੀ ਪਹੁੰਚੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਭਰੀ ਤੇ ਆਪਣੇ ਸ਼ਰਧਾ ਦੇ ਫੁੱਲ ਰਾਜਵੀਰ Jawanda ਨੂੰ ਅਰਪਿਤ ਕੀਤੇ। ਇਸ ਮੌਕੇ ਸਾਰਿਆਂ ਨੇ ਜਿੱਥੇ ਰਾਜਵੀਰ ਦੀ ਮੌਤ ਨੂੰ ਇਹ ਨਾ ਪੂਰਾ ਹੋਣ ਵਾਲਾ ਘਾਟਾ ਦੱਸਿਆ ਹੈ, ਉੱਥੇ ਹੀ ਇਹ ਵੀ ਕਿਹਾ ਹੈ ਕਿ ਸਰਕਾਰ ਨੂੰ ਅਤੇ ਜਿਹੜੀਆਂ ਗਊਆਂ ਅਤੇ ਅਵਾਰਾ ਪਸ਼ੂਆਂ ਨੂੰ ਸੰਭਾਲਣ ਵਾਲੀਆਂ ਸੰਸਥਾਵਾਂ ਹਨ, ਉਹਨਾਂ ਨੂੰ ਵੀ ਇਸ ਪ੍ਰਤੀ ਹੁਣ ਜਾਗਰੂਕ ਹੋਣਾ ਪਵੇਗਾ ਕਿ ਰਾਜਵੀਰ Jawanda ਦੀ ਮੌਤ ਅਜਾਈਂ ਨਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਅਵਾਰਾ ਪਸ਼ੂਆਂ ਕਰਕੇ ਜੋ ਹੋਰ ਹਾਦਸੇ ਹੁੰਦੇ ਹਨ, ਉਹਨਾਂ ਵਿੱਚ ਕਿਸੇ ਦੀ ਹੋਰ ਦੀ ਮੌਤ ਨਾ ਹੋਵੇ। ਰਾਜਵੀਰ Jawanda ਬੇਸ਼ੱਕ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਾਅਦ ਹਾਈਲਾਈਟ ਹੋ ਗਿਆ ਕਿ ਅਵਾਰਾ ਪਸ਼ੂਆਂ ਕਰਕੇ ਹਾਦਸਾ ਹੋਇਆ ਹੈ, ਪਰ ਬਹੁਤ ਸਾਰੇ ਰਾਜਵੀਰ Jawanda ਇਹੋ ਜਿਹੇ ਹਨ ਜਿਹੜੇ ਕਿ ਇਹ ਜਿਹੀ ਹਾਈਲਾਈਟ ਨਹੀਂ ਹੋ ਪਾਉਂਦੇ ਤੇ ਉਹਨਾਂ ਦੀ ਅਜਾਈਂ ਮੌਤ ਹੋ ਜਾਂਦੀ ਹੈ। ਤੇ ਇਸ ਮੌਕੇ ਗਾਇਕ ਸਰਦਾਰ ਅਲੀ ਸਮੇਤ ਹੋਰ ਵੀ ਪੰਜਾਬੀ ਗਾਇਕਾਂ ਨੇ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਨੂੰ ਇਸ ਪ੍ਰਤੀ ਪੂਰਾ ਜਾਗਰੂਕ ਹੋਣਾ ਪਵੇਗਾ ਤੇ ਜਿਹੜੇ ਅਵਾਰਾ ਪਸ਼ੂਆਂ ਨੂੰ ਸੜਕਾਂ ਤੇ ਛੱਡਦੇ ਹਨ ਜਾਂ ਜਿਹੜੀਆਂ ਸੰਸਥਾਵਾਂ ਨਹੀਂ ਸੰਭਾਲਦੀਆਂ ਹਨ ਤੇ ਜਿਹੜੇ ਕਾਊ ਸੈਸ ਲੈ ਕੇ ਵੀ ਇਹ ਜੇ ਆਪਣੀ ਜ਼ਿੰਮੇਵਾਰੀ ਪੂਰੀ ਨਹੀਂ ਕਰਦੇ ਹਨ, ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਨੀ ਪਵੇਗੀ।
ਕਸਮ ਲੱਗੇ, ਦੁੱਖ ਹੀ ਦੁੱਖ ਹੈ, ਮਨ ਬਹੁਤ ਭਾਰੀ ਹੈ, ਲਫ਼ਜ਼ ਸੁੱਝ ਨਹੀਂ ਰਹੇ। ਅਸੀਂ ਤਾਂ ਕਲਾਕਾਰ ਹੁੰਦੇ ਹਾਂ, ਅਸੀਂ ਤਾਂ ਲਫ਼ਜ਼ਾਂ ਦਾ ਭੰਡਾਰ ਹੁੰਦੇ ਹਾਂ। ਸਾਡੇ ਕੋਲ ਤਾਂ ਅਸੀਂ ਲਫ਼ਜ਼ਾਂ ਦਾ ਹੀ ਖਾਂਦੇ ਹਾਂ, ਬੋਲਣ ਦਾ ਹੀ ਖਾਂਦੇ ਹਾਂ, ਅਸੀਂ ਰੋਟੀ ਕਮਾਉਂਦੇ ਹਾਂ, ਸਟੇਜ 'ਤੇ ਬੋਲਦੇ ਹਾਂ। ਪਰ ਅੱਜ ਬਹੁਤ ਮਨ ਉਦਾਸ ਹੈ, ਬਹੁਤ ਮਨ ਭਰਿਆ ਹੋਇਆ। ਦੇਖੋ, ਮੇਰੇ ਹੱਥ ਕੰਬ ਰਹੇ ਆ ਨਾ ਤੇ ਸਰੀਰ ਕੰਬ ਰਿਹਾ, ਕਿਉਂਕਿ ਰਾਜਵੀਰ Jawanda ਨਹੀਂ ਗਿਆ, ਇੰਡਸਟਰੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਮਿਊਜ਼ਿਕ ਇੰਡਸਟਰੀ ਦਾ, ਫਿਲਮ ਇੰਡਸਟਰੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਤੇ ਬਸ ਸੋਚਿਆ ਤਾਂ ਕਿਸੇ ਨੇ ਵੀ ਨਹੀਂ ਹੁੰਦਾ ਵੀ ਇੱਦਾਂ ਹੋ ਜਾਊਗਾ। ਅਨਫੋਰਚੂਨੇਟ ਜੋ ਵੀ ਹੋਇਆ। ਤੇ ਮੈਂ ਹੁਣ ਮੀਡੀਆ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਰਕਾਰ ਨੂੰ, ਸਰਕਾਰ ਤੱਕ ਇਹ ਸਾਡੀ ਗੱਲ ਪਹੁੰਚਾਓ ਕਿ ਅਵਾਰਾ ਪਸ਼ੂਆਂ ਦਾ ਇਹਨਾਂ ਤੇ ਨੱਥ ਪਾਈ ਜਾਵੇ ਸਖਤੀ ਦੇ ਨਾਲ। ਰਾਜਵੀਰ Jawanda ਹਾਈਲਾਈਟ ਹੋ ਗਿਆ, ਪਤਾ ਲੱਗ ਗਿਆ, ਨਹੀਂ ਤਾਂ ਪਤਾ ਨਹੀਂ ਹੋਰ ਕਿੰਨੇ ਕੁ ਰਾਜਵੀਰ ਜਵੰਦੇ, ਕਿੰਨੇ ਕੁ ਪਰਿਵਾਰ ਚਲੇ ਗਏ, ਕਿੰਨੇ ਕੁ ਦਾ ਐਕਸੀਡੈਂਟ ਹੋ ਗਿਆ, ਹੈ ਨਾ। ਮੈਂ ਖੁਦ ਉਸ ਚੀਜ਼ ਤੋਂ ਪੀੜਤ ਹਾਂ। ਦੋ ਵਾਰ ਅਵਾਰਾ ਪਸ਼ੂਆਂ ਦੇ ਨਾਲ ਐਕਸੀਡੈਂਟ ਹੋਇਆ, ਜ਼ਿੰਦਗੀ ਬਚ ਗਈ, ਹੈ ਨਾ? ਪਰ ਇਹ ਉਹ ਵਿਚਾਰਾ ਦੁਨੀਆ ਤੋਂ ਤੁਰ ਗਿਆ ਔਰ ਨਾ ਭੁੱਲਣ ਵਾਲਾ, ਨਾ ਪੂਰਾ ਹੋਣ ਵਾਲਾ ਘਾਟਾ ਹੈ। ਪਰਿਵਾਰ ਨੂੰ ਤਾਂ ਹੈ ਹੀ ਹੈ, ਲੇਕਿਨ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਇਸ ਚੀਜ਼ ਦਾ। ਔਰ ਮੈਂ ਬੇਨਤੀ ਕਰਦਾ ਸਾਰੇ ਮੀਡੀਆ ਨੂੰ ਔਰ ਖਾਸ ਕਰਕੇ ਕਲਾਕਾਰਾਂ ਨੂੰ ਕਿ ਜ਼ਰੂਰ ਸਰਕਾਰ ਤੱਕ ਇਹ ਮੁੱਦਾ ਪਹੁੰਚਾਓ ਕਿ ਇਹਨਾਂ ਆਵਾਰਾ ਪਸ਼ੂਆਂ ਦਾ, ਗਊਆਂ ਦਾ, ਇਹਨਾਂ ਦਾ ਹੱਲ ਕੀਤਾ ਜਾਵੇ।
ਜੋਬਨ ਸੀ, ਜਵਾਨੀ ਵੱਲੋਂ ਵੀ ਲੈ ਲਓ, ਜੀਵਨ ਵੱਲੋਂ ਲੈ ਲਓ, ਕਰੀਅਰ ਵਾਈਜ਼ ਲੈ ਲਓ, ਪਰਿਵਾਰ ਵੱਲੋਂ ਲੈ ਲਓ, ਕਿਸੇ ਵੀ ਤਰੀਕੇ ਨਾਲ ਉਹਦਾ ਜੋਬਨ ਸੀਗਾ ਤੇ ਉਹਦਾ ਇਦਾਂ ਜਾਣਾ ਸਾਰੇ ਪੰਜਾਬ ਨੂੰ, ਸਾਰੇ ਪੰਜਾਬੀਆਂ ਨੂੰ ਸੁੰਨ ਕਰਕੇ ਗਿਆ। Thank you
ਜੀ।
ਮੁਕਾਮ ਤੇ ਹੋਵੋ, ਇੰਨੀ ਦੁਨੀਆ ਤੁਹਾਨੂੰ ਪਿਆਰ ਕਰਦੀ ਆ ਔਰ ਐਸਾ ਭਾਣਾ ਵਾਪਰ ਜਵੇ, ਉਹ ਵੀ ਕੋਈ ਲੱਪੀ ਮਾਰ ਨਹੀਂ ਜਿਹੜੀ ਤੁਸੀਂ ਆਪਣੇ ਮਤਲਬ ਸ਼ੌਕ ਚਲੋ ਉਹਨੂੰ ਸੀਗਾ ਘੁੰਮਣ ਦਾ, ਪੂਰੀ ਸੇਫਟੀ ਦੇ ਨਾਲ ਜਾ ਰਿਹਾ। ਔਰ ਕੋਈ ਇਹ ਨਹੀਂ ਤਾਂ ਕਈ ਵਾਰੀ ਹੁੰਦਾ ਜੀ ਉਹਨੇ ਕਿਸੇ ਨੇ ਹੈਲਮਟ ਨਹੀਂ ਲਿਆ ਜੀ ਕਿਸੇ ਨੇ, ਜਾਂ ਗੱਡੀ ਦੇ ਵਿੱਚ ਕੋਈ ਜਾ ਰਿਹਾ ਜੀ, ਸੀਟ ਬੈਲਟ ਨਹੀਂ ਲਾਈ, ਤੁਸੀਂ ਉਹ ਕਹਿ ਸਕਦੇ ਹੋ। ਪਰ ਉਹ ਤਾਂ ਇਹਦੇ 'ਚ ਹੁਣ ਕਸੂਰ ਕਿਹਦਾ, ਕੁਐਸਚਨ ਇਹ ਆ ਕਿ ਕਿਉਂ ਇਸ ਤਰ੍ਹਾਂ ਵਾਪਰਿਆ ਔਰ ਉਹਦੇ ਤੇ ਸਾਨੂੰ ਗੱਲ ਕਰਨੀ ਪਊਗੀ ਕਿ ਜਿੰਨਾ ਅਵਾਰਾ ਪਸ਼ੂਆਂ ਦੇ ਨਾਲ ਐਡਾ ਸਾਡਾ ਹੀਰਾ ਅੱਜ ਖੋਇਆ ਗਿਆ ਔਰ ਇਹਦੇ ਵੱਲ ਸਾਡੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ।
ਮਿੰਟ ਲੈ ਜਾਂਦੇ। ਰੋਕੀ, ਉੱਪਰ ਕਰ ਮਾਈਕ। ਡਿੰਪਲ, ਥੋੜ੍ਹਾ ਥੱਲੇ ਕਰੀ
ਪਤਾ ਨਹੀਂ ਹਜ਼ਾਰਾਂ ਹੀ ਘਰ ਇਹਨਾਂ ਹਾਦਸਿਆਂ ਦੇ ਕਰਕੇ ਉੱਜੜੇ ਆ ਔਰ ਕਿੰਨਿਆਂ ਨੂੰ ਤਾਂ ਮੈਂ ਜਾਣਦਾ ਹਨਾ, ਜਿਹੜੇ ਚਲੋ ਰਾਜਵੀਰ ਦਾ ਨਾਂ ਐਡਾ ਵੱਡਾ ਸੀ ਤਾਂ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ, ਪਰ ਪਤਾ ਨਹੀਂ ਕਿੰਨੇ ਘਰਾਂ ਦੇ ਚਿਰਾਗ ਇੱਦਾਂ ਜਿਹੜੇ ਅਵਾਰਾ ਇਹ ਸਾਹਨ, ਮੈਂ ਕਹਿੰਦਾ ਇਹ ਤਾਂ ਮਤਲਬ ਜਮਦੂਤ ਹੀ ਘੁੰਮ ਰਹੇ ਆ ਇਹ ਸਾਹਨ ਥੋੜਾ ਇਹਨੂੰ।
ਡਿੰਪਲ, ਨੀਚੇ ਕਰ। ਗਰੇਵਾਲ ਸਾਹਿਬ, ਪੰਜਾਬੀ ਇੰਡਸਟਰੀ ਨੂੰ ਕਿੰਨਾ ਕੁ ਘਾਟਾ ਪਿਆ ਜੀ?
ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਜੀ। ਘਾਟਾ ਤਾਂ ਐਸਾ ਸਿੰਗਰ ਜਿਹੜਾ, ਗਲਤੀ ਤਾਂ ਹੁਣ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊਗੀ ਜੀ, ਜਾਂ ਤਾਂ ਫਿਰ ਜਾਂ ਤਾਂ ਆਪਣੀ ਗਲਤੀ ਹੈ ਹਨਾ, ਜਾਂ ਸਰਕਾਰ ਦੀ ਆ।
ਸਰਕਾਰ ਨੂੰ ਹੀ ਕਿਉਂਕਿ ਇਹ ਤੇ ਟੈਕਸ ਲਿਆ ਜਾਂਦਾ ਹੈ, ਪਰ ਤਾਂ ਵੀ ਇਦਾਂ ਅਵਾਰਾ ਪਸ਼ੂ ਫਿਰ ਰਹੇ ਨੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਜਾ
ਮਤਲਬ ਇਹ ਤਾਂ ਮੈਨੂੰ ਲੱਗਦਾ ਚਾਹੇ ਜੋ ਸਰਕਾਰ ਰਾਜ ਕਰ ਰਹੀ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ, ਔਰ ਤੁਸੀਂ ਵੀ ਸਾਰੇ ਸਿਆਣੇ ਹੋ ਔਰ ਉਹਨਾਂ ਨੂੰ ਕੁਐਸਚਨ ਇਹ ਬਣਦਾ ਕਿ ਤੁਸੀਂ ਕੀ ਇਹਦੇ ਤੇ ਕਰ ਰਹੇ ਹੋ ਜਾਂ ਜੋ ਤੁਸੀਂ ਟੈਕਸ ਲੈ ਰਹੇ ਹੋ ਉਹ ਕਿੱਥੇ ਖਰਚਿਆ ਜਾ ਰਿਹਾ ਔਰ ਸਰਕਾਰ ਦੀ ਆਉਣ ਵਾਲੇ ਟਾਈਮ 'ਚ
ਜੀ। ਜੀ।
ਡਿੰਪਲ, ਸਹੀ ਕਰ ਮੋਬਾਈਲ ਆਪਣਾ।
ਇਹਦੇ ਬਾਰੇ ਕੀ ਰਾਏ ਆ ਹਨਾ, ਕੀ ਉਹਨਾਂ ਦੇ ਪਲਾਨ ਹੈਗੇ ਆ, ਕੁਛ ਉਹਨਾਂ ਦੇ ਹੈ ਦਿਮਾਗ 'ਚ ਜਾਂ ਇਸੇ ਤਰ੍ਹਾਂ ਮਾਵਾਂ ਦੇ ਪੁੱਤ ਜਾਂਦੇ ਰਹਿਣਗੇ, ਕਿਉਂਕਿ ਇਹ ਹੱਲ ਤਾਂ ਕਰਨਾ ਹੀ ਪਊਗਾ। ਮੈਂ ਵੀ ਐਨੀਮਲ ਲਵਰ ਹਾਂ, ਬੜਾ ਪਿਆਰ ਕਰਦਾ ਹਰ ਚੀਜ਼ ਨੂੰ, ਪਰ ਇਨਸਾਨ ਦੀ ਕੀਮਤ ਦੇ ਨਾਲੋਂ ਕੋਈ ਚੀਜ਼ ਜ਼ਰੂਰੀ ਨਹੀਂ ਹੈਗੀ।
ਰੋਕੀ, ਥੱਲੇ ਹੋ ਜਾ।
ਔਰ ਰੱਖੋ ਆਪਣੇ ਘਰਾਂ ਦੇ ਵਿੱਚ ਪਾਲੋ ਜਿਨ੍ਹਾਂ ਨੂੰ ਸ਼ੌਕ ਆ, ਪਰ ਇਹ ਨਹੀਂ ਕਿ ਉਹ ਸੜਕਾਂ ਦੇ ਉੱਪਰ ਘੁੰਮ ਕੇ ਔਰ ਇੱਦਾਂ ਸਾਡੇ ਬੱਚੇ, ਸਾਡੇ ਯੰਗ ਮੁੰਡੇ ਹਨਾ ਇੱਦਾਂ ਜਾਣ। ਸੋ ਇਹ ਤੁਸੀਂ ਹੁਣ ਤੁਹਾਨੂੰ ਵੀ ਪਤਾ ਹੀ ਹੈ, ਟੈਕਸ ਲਿਆ ਜਾਂਦਾ ਤਾਂ ਫਿਰ ਕਿੰਨੀਆਂ ਕੁ ਸਰਕਾਰੀ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਉਹਨਾਂ ਨੂੰ ਸੰਭਾਲਦੀਆਂ ਨੇ, ਜਾਂ ਮੇਰੇ ਤਾਂ ਕੋਈ ਨਿਗਾਹ 'ਚ ਹੈ ਨਹੀਂ, ਜਿੰਨੀਆਂ ਕੁ ਵੀ ਸੰਸਥਾਵਾਂ ਵੀ ਨੇ ਉਹ ਵੀ ਪ੍ਰਾਈਵੇਟ ਲੋਕਾਂ ਦੀਆਂ ਨੇ।
ਕਰਮਜੀਤ ਭਾਜੀ, ਕਰਮਜੀਤ ਭਾਜੀ, ਅੱਜ ਪਹੁੰਚੇ ਹੋ ਇੱਥੇ ਰਾਜਵੀਰ ਦੀ ਅੰਤਿਮ ਸ਼ਰਧਾਂਜਲੀ ਦੇਣੀ, ਕੀ ਕਹੋਗੇ ਜੀ?
ਬਸ ਜੀ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਜੀ।
ਇੱਕ ਮਿੰਟ ਰੁਕੋ, ਇੱਕ ਮਿੰਟ ਖੜ੍ਹ ਜੀ।
ਬਹੁਤ ਵੱਡਾ ਘਾਟਾ ਹੈ ਸਾਡੇ ਪੂਰੇ ਸਮਾਜ ਦੇ ਲਈ।
ਜੀ, ਅੱਜ ਸ਼ਰਧਾਂਜਲੀ ਦੇਣ ਪਹੁੰਚੇ ਹੋ ਤੁਸੀਂ ਸਭ।
ਦੁਨੀਆ ਦੇ ਵਿੱਚ ਇੱਕ ਵਰਗਾ ਦੂਜਾ ਬੰਦਾ ਨਹੀਂ ਹੋ ਸਕਦਾ, ਉਹਦੇ ਨਾਲੋਂ ਮਾੜਾ ਔਰ ਉਹਦੇ ਨਾਲੋਂ ਚੰਗਾ ਹੋ ਸਕਦਾ।
ਉੱਪਰ ਕਰ।
ਇਹ ਕੁਦਰਤ ਦਾ ਬਣਾਈ ਹੋਈ ਦੁਨੀਆ ਹੈਗੀ ਹੈ ਔਰ ਕੁਦਰਤ ਜਦੋਂ ਬਣਾਉਂਦੀ ਹੈ, ਉਹ ਕਿਸੇ ਚੀਜ਼ ਦਾ ਹੱਦ ਨਹੀਂ ਰੱਖਦੀ ਹੈ। ਦੁਨੀਆ ਪਰੇ ਤੋਂ ਪਰੇ ਹੈ, ਪਰ ਜੋ ਰਾਜਵੀਰ ਸੀ ਉਹ ਰਾਜਵੀਰ ਸੀ, ਕਿਉਂਕਿ ਉਹਦਾ ਮਿਲਾਪੜਾ ਸੁਭਾਅ, ਉਹਦਾ ਕੱਦ ਕਾਠ, ਉਹਦਾ ਹਸਮੁਖ ਚਿਹਰਾ, ਉਹਦੀ ਖੂਬਸੂਰਤ ਆਵਾਜ਼, ਉਹਦਾ ਪੰਜਾਬੀਆਂ ਨਾਲ ਤੇ ਪੰਜਾਬੀਆਂ ਦਾ ਉਹਦੇ ਨਾਲ ਪਿਆਰ, ਇਹ ਸਾਰੀਆਂ ਗੱਲਾਂ ਸ਼ਾਇਦ ਦੁਬਾਰਾ ਨਾ ਹੋਣ, ਕਿਸੇ ਹੋਰ 'ਚ ਹੋ ਸਕਦੀਆਂ ਨੇ, ਪਰ ਮਤਲਬ ਜੋ
ਰੋਕੀ, ਉੱਪਰ ਕਰ।
ਮਨਦੀਪ ਸਾਹਿਬ, ਉਹਨਾਂ ਦੀ ਜਿਹੜੀ ਜਾਨ ਹੈ ਅਵਾਰਾ ਪਸ਼ੂਆਂ ਕਾਰਨ ਗਈ ਹੈ।
ਉਹਦੇ 'ਚ ਸੀ ਉਹਦੇ 'ਚ ਸੀ।
ਸਰਕਾਰ ਦਾ ਫੇਲੀਅਰ ਮੰਨਦੇ ਹੋ? ਟੈਕਸ ਲੈਂਦੇ ਨੇ ਪਰ ਤਾਂ ਵੀ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਫਿਰਦੇ ਨੇ।
ਮੈਂ ਇਕੱਲਾ ਸਰਕਾਰ ਦਾ ਨਹੀਂ, ਮੈਂ ਉਹਨਾਂ ਸੰਸਥਾਵਾਂ ਨੂੰ ਵੀ ਕਹੂੰਗਾ ਜਿਹੜੇ ਇਹਨਾਂ ਵਾਸਤੇ ਪੈਸੇ ਇਕੱਠੇ ਕਰਦੇ ਨੇ ਔਰ ਆਪ ਖਾ ਜਾਂਦੇ ਨੇ।
ਜੀ। ਹੂੰ। ਹੂੰ। ਹੂੰ।
ਹਾਂਜੀ, ਕੋਈ ਉਹ ਇਹਦਾ ਇੰਤਜ਼ਾਮ ਨਹੀਂ ਕਰਦੇ ਵੀ ਅਵਾਰਾ ਪਸ਼ੂਆਂ ਦਾ ਕੋਈ ਇੰਤਜ਼ਾਮ। ਜਿਹੜੀਆਂ ਸੰਸਥਾਵਾਂ ਬਣੀਆਂ ਨੇ, ਦਿਨ ਰਾਤ ਗੱਲਾਂ ਕਰਦੀਆਂ ਨੇ ਬਈ ਜੀ ਇਹ ਜਾਨਵਰ ਨਾ ਮਾਰੋ, ਜਾਨਵਰ ਨਾ ਮਾਰੋ। ਮੈਂ ਸਮਝਦਾ ਕਿਸੇ ਦੀ ਜਾਨ ਲੈਣੀ ਚੰਗੀ ਗੱਲ ਨਹੀਂ ਹੈ, ਪਰ ਉਹਨੂੰ ਸੰਭਾਲਣਾ ਵੀ ਤਾਂ ਬਹੁਤ
ਬਸ ਸਰਕਾਰ ਤੇ ਸੰਸਥਾਵਾਂ ਦੀ ਨਲਾਇਕੀ ਹੈ ਜੀ ਫਿਰ ਇਹ ਜਿਹੜੀ।
ਦੇਖਿਓ, ਇਹਨੂੰ ਮੈਂ ਨਲਾਇਕੀ ਦਾ ਲਫ਼ਜ਼ ਦੇਵਾਂ ਜਾਂ ਕੋਈ ਹੋਰ ਕੰਮ ਹੈ, ਇਹ ਕਹੂੰਗਾ ਅਣਗਹਿਲੀ ਹੈ,
ਜੀ।
ਜੀ।
ਅਣਗਹਿਲੀ ਹੈ ਔਰ ਇਹ ਨਹੀਂ ਚਾਹੀਦੀ, ਕਿਉਂਕਿ ਜਾਨ ਤਾਂ ਵੈਸੇ ਪਸ਼ੂ ਦੀ ਵੀ ਉਹੀ ਹੁੰਦੀ ਹੈ, ਪਰ ਇਨਸਾਨ ਦੀ ਜਾਨ ਬਹੁਤ ਕੀਮਤੀ ਹੈ।
ਜੀ। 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 ਜੀ।
ਪਤਾ ਨਹੀਂ ਉਹਨੇ ਕੀ ਬਣਨਾ ਹੈ, ਉਹਨੇ ਸਮਾਜ ਨੂੰ ਕੀ ਦੇਣਾ, ਉਹਨੇ ਦੇਸ਼ ਨੂੰ ਕੀ ਦੇਣਾ, ਪਤਾ ਨਹੀਂ ਉਹ ਬੰਦੇ ਨੇ ਕੀ ਬਣਨਾ।
ਜੀ। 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 ਜੀ।
ਬਾਹਰਲੇ ਮੁਲਕਾਂ ਦੇ ਵਿੱਚ ਇੱਕ ਖਾਸ ਗੱਲ ਹੈ, ਜੇ ਬੱਚਾ ਕਿਸੇ ਐਕਸੀਡੈਂਟ 'ਚ ਜਾਂ ਕੁਛ ਹੋ ਜਾਵੇ ਨਾ, ਤਾਂ ਮੈਂ ਸਮਝਦਾ ਜਿਹਦੇ ਜਿਹਦੇ ਕਰਕੇ ਐਕਸੀਡੈਂਟ ਹੋਇਆ ਨਾ, ਉਹ ਜ਼ਿੰਦਗੀ ਭਰ ਕਰਜ਼ ਉਤਾਰਦਾ ਰਹਿ ਜਾਂਦਾ, ਕਿਉਂਕਿ ਸਰਕਾਰ ਇਹ ਜਾਣਦੀ ਹੈ ਇਸ ਬੱਚੇ ਨੇ ਪਤਾ ਨਹੀਂ ਕੀ ਬਣਨਾ ਸੀ, ਪ੍ਰਾਈਮ ਮਿਨਿਸਟਰ ਬਣਨਾ ਸੀ, ਰਾਸ਼ਟਰਪਤੀ ਬਣਨਾ ਸੀ, ਪਤਾ ਨਹੀਂ ਕੀ ਬਣਨਾ ਸੀਗਾ।
ਕੀ ਬਣਨਾ ਸੀ? ਬਿਲਕੁਲ ਜੀ।
ਇਸ ਕਰਕੇ ਜਿਹੜੀ ਇਨਸਾਨ ਦੀ ਜਾਨ ਹੈ ਨਾ, ਉਹ ਬਹੁਤ ਜ਼ਿਆਦਾ ਕੀਮਤੀ ਹੈ।
ਬਿਲਕੁਲ ਜੀ। ਜੀ।
ਪਰਮਾਤਮਾ ਨੇ ਇਨਸਾਨ ਨੂੰ ਐਵੇਂ ਨਹੀਂ ਬਣਾਇਆ, ਇਹਨੂੰ ਸਾਰੀਆਂ ਦੁਨੀਆ ਦੀ ਸੰਭਾਲ ਵਾਸਤੇ ਬਣਾਇਆ ਹੋਇਆ।
ਜੀ। ਜੀ।
ਪਰ ਅਸੀਂ ਆਪ ਐਸੇ ਉਝਲੇ ਫਿਰਦੇ ਹਾਂ, ਸਾਡੀਆਂ ਸੰਸਥਾਵਾਂ ਔਰ ਸਾਡੇ, ਮੈਂ ਸਮਝਦਾ ਉਹ ਲੋਕ ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਨੇ, ਹਾਂਜੀ, ਉਹ ਲੋਕ ਜ਼ਿੰਮੇਵਾਰੀ ਨੂੰ ਨਾ ਸਮਝਦੇ ਹੋਏ ਅਵਾਰਾ ਪਸ਼ੂ ਬੁਰਾ ਹਾਲ ਬਾਂਕੇ ਦਿਹਾੜੇ।
ਜੀ।
ਔਰ ਤੁਸੀਂ ਦੱਸੋ, ਰਾਜਵੀਰ ਜਿਹੀ ਜਿਹੀ ਉਹਦੀ ਆਵਾਜ਼, ਜਿਹੋ ਜਿਹਾ ਉਹ ਖੂਬਸੂਰਤ, ਜਿਹੋ ਜਿਹਾ, ਦੇਖੋ ਕਲਾਕਾਰ ਪੈਦਾ ਨਹੀਂ ਹੁੰਦਾ, ਕਲਾਕਾਰ ਬਣਦਾ ਹੁੰਦਾ।
ਜੀ।
ਪੈਦਾ ਤਾਂ ਇੱਕ ਨਿਆਣਾ ਹੁੰਦਾ, ਇੱਕ ਬੱਚਾ ਹੁੰਦਾ, ਪਰ ਉਹਨੇ ਕੀ ਬਣਨਾ?
ਜੀ, ਬਿਲਕੁਲ।
ਰਾਜਵੀਰ ਪਹਿਲਾਂ ਪੁਲਿਸ 'ਚ ਭਰਤੀ ਹੋਇਆ, ਉਹਦਾ ਜੀ ਕਰਦਾ ਸੀ ਵੀ ਮੈਂ ਲੋਕਾਂ ਦੀ ਸੇਵਾ ਕਰਾਂ, ਪਰ ਉਹਦੇ ਅੰਦਰ ਇੱਕ ਕਲਾ ਜਾਗੀ, ਕਲਾ ਜਾਗੀ, ਉਹਨੇ ਕਲਾ ਨੂੰ ਅਪਣਾਇਆ, ਕਲਾ ਨੂੰ ਅਪਣਾ ਕੇ ਉਹਨੇ ਪੰਜਾਬੀਆਂ ਦਾ ਪਿਆਰ ਹਾਸਲ ਕੀਤਾ।
ਜੀ। ਜੀ। ਜੀ।
ਇਹ ਰਾਜਵੀਰ ਛੋਟੀਆਂ ਗੱਲਾਂ ਨਹੀਂ ਸੀਗੀਆਂ, ਬਹੁਤ ਵੱਡੇ, ਹਾਲੇ ਪਤਾ ਨਹੀਂ ਕੀ ਸੰਭਾਵਨਾ ਸੀਗੀਆਂ, ਉਹ ਪਤਾ ਨਹੀਂ ਉਹਨੇ ਕਿੱਥੇ ਪਹੁੰਚਣਾ ਸੀਗਾ।
ਜੀ।
ਤਾਂ ਬਹੁਤ ਬੜੇ ਦੁੱਖ ਦੀ ਗੱਲ ਹੈ, ਬਹੁਤ ਬੜੇ ਦੁੱਖ ਦੀ ਗੱਲ ਹੈ।
ਜੀ। ਜੀ ਜੀ, ਸ਼ੁਕਰੀਆ ਜੀ।
ਇਹ ਦੁੱਖ ਨਾ ਤਾਂ ਭੁਲਾਇਆ ਜਾ ਸਕਦਾ ਤੇ ਨਾ ਹੀ ਇਹ ਘਾਟਾ ਪੂਰਾ ਹੋ ਸਕਦਾ।
ਪੂਰਾ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, ਦੈਨਿਕ ਸਵੇਰਾ ਨਿਊਜ਼, ਜਗਰਾਉਂ।